ਜਲੰਧਰ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਲਗਾਤਾਰ ਜੋ ਚਲਾਨ ਕੱਟੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਪੈਸ਼ਲ ਕਿਹੜੇ ਆ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ, ਜਿਸ ਦੇ ਵਿੱਚ ਅਨਏਜ ਦੇ ਕਿਹੜੇ ਬੱਚੇ ਆ, ਉਹ ਵਾਹੀਕਲ ਚਲਾਉਂਦੇ ਨੇ ਤੇ ਉੱਤੇ ਸਖਤ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਈ ਗੱਡੀਆਂ ਦੇ ਉੱਤੇ ਬਲੈਕ ਫਿਲਮ ਕਿਹੜੀ ਹੈ ਲੱਗੀ ਹੋਈ ਹੈ ਤੇ ਉਹਨਾਂ ਦੇ ਉੱਤੇ ਕਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਮਾਡਲ ਟਾਊਨ ਦੇ ਏਰੀਆ ਦੇ ਵਿੱਚ, ਕਿੱਥੇ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕਿਹੜੀ ਹੈ ਕੀਤੀ ਜਾ ਰਹੀ ਹੈ। ਪਹਿਲੇ ਥਾਰ ਗੱਡੀ ਕਿਹੜੀ ਹੈ ਫੜੀ ਜਾਂਦੀ ਹੈ ਤੇ ਉਸ ਦੇ ਉੱਤੋਂ ਜਾਲੀ ਨੰਬਰ ਪਲੇਟ ਵੀ ਕਿਹੜੀ ਆ ਉਹ ਮਿਲਦੀ ਨਜ਼ਰ ਆਉਂਦੀ ਹੈ, ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਜੋ ਜੈਡ ਬਲੈਕ ਫਿਲਮ ਕਿਹੜੀ ਆ ਪੂਰੀ ਥਾਰ ਗੱਡੀ ਦੇ ਵਿੱਚ ਲੱਗੀ ਹੋਈ ਹੈ ਤੇ ਦੂਸਰੀ ਜਦੋਂ ਗੱਡੀ ਪੁਲਿਸ ਵੱਲੋਂ ਰੋਕਿਆ ਜਾਂਦਾ ਤੇ ਉਸ ਦੇ ਉੱਤੇ ਵੀ ਕਿਹੜੇ ਆ ਫਿਲਮ ਲੱਗੀ ਹੁੰਦੀ ਹੈ। ਇਸ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਕਿਹੜੀ ਹੈ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਕੀਤੀ ਜਾ ਰਹੀ ਹੈ। ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਟ੍ਰੈਫਿਕ ਦੇ ਕਿਹੜੀ ਹੈ ਕਾਨੂੰਨ ਨੂੰ ਉਹ ਜੋ ਹੈ ਫੋਲੋ ਕੀਤਾ ਜਾਵੇ, ਨਹੀਂ ਤੇ ਉਹਨਾਂ ਦੇ ਸਖਤ ਕਿਹੜੀ ਕਾਰਵਾਈ ਕੀਤੀ ਜਾਏਗੀ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਸਪੈਸ਼ਲ ਨਾਕੇਬੰਦੀਆਂ ਕਰਕੇ ਜਿਸ ਸ਼ਰਾਰਤੀ ਅਨਸਰਾਂ ਦੇ ਉੱਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਸਾਡੇ ਨਾਲ ਐਸਐਚਓ ਸਾਹਿਬ। ਐਸਐਚਓ ਸਾਹਿਬ, ਕਿਹੜੀ ਅੱਜ ਸਪੈਸ਼ਲ ਨਾਕਾ ਟ੍ਰੈਫਿਕ ਪੁਲਿਸ ਵੱਲੋਂ ਲਗਾਇਆ ਗਿਆ, ਸਪੈਸ਼ਲ ਬਲੈਕ ਫਿਲਮਾਂ ਦੇ ਗੱਡੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਥਾਰ ਗੱਡੀ ਕਿਹੜੀ ਫੜੀ ਜਾਂਦੀ ਹੈ, ਉਸ ਦੇ ਉੱਤੇ ਪੂਰੀ ਫੁੱਲ ਜੈਡ ਬਲੈਕ ਫਿਲਮ ਹੁੰਦੀ ਹੈ ਤੇ ਉਸ ਦੇ ਅੰਦਰੋਂ ਇੱਕ ਜਾਲੀ ਨੰਬਰ ਪਲੇਟ ਵੀ ਕਿਹੜੀ ਮਿਲਦੀ ਹੈ।
ਜਿਹੜੇ ਵੀ ਸਾਡੀਆਂ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਜਾਂ ਅਦਰਵਾਈਜ਼ ਚਲਾਨ ਕੀਤੇ ਗਏ ਬਲੈਕ ਫਿਲਮਿੰਗ ਵਾਲਿਆਂ ਨੂੰ ਲੈ ਕੇ ਜਾਂ ਹੂਟਰ ਲੱਗੇ ਹੋਏ ਆ, ਅਸੀਂ ਉਹਨਾਂ ਸਾਰਿਆਂ ਦੇ ਚਲਾਨ ਕੱਟ ਰਹੇ ਹਾਂ। ਜਿਹਦੇ ਕੋਲ ਕੋਈ ਫੇਕ ਨੰਬਰ ਪਲੇਟ ਹੋਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ ਕੀ ਅਸਲ ਫੈਕਟਸ ਹੈਗੇ ਆ।
ਜੀ, ਉਹ ਨੰਬਰ ਪਲੇਟ ਦੇ ਉੱਤੇ ਨਾਗਣੀ ਨੰਬਰ ਲਿਖਿਆ ਹੋਇਆ ਸੀ, ਇਹ ਨਾਗਣੀ ਦਾ ਮਤਲਬ ਕੀ ਹੈ? ਇਸ ਬਾਰੇ ਤੁਸੀਂ ਮੁੰਡਿਆਂ ਨੂੰ ਵੀ ਪੁੱਛਿਆ ਗਿਆ?
ਉਹ ਜਿਹਦੀ ਨੰਬਰ ਪਲੇਟ ਸੀਗੀ, ਉਹ ਬੰਦਾ ਹੈ ਨਹੀਂ ਸੀਗਾ। ਉਹ ਜਿਹੜੇ ਬੱਚੇ ਨਾਲ ਸੀਗੇ, ਉਹਨਾਂ ਨੂੰ ਬੁਲਾਇਆ, ਜਿਹਦੀ ਗੱਡੀ ਹੈਗੀ ਆ ਓਨਰ ਨੂੰ ਬੁਲਾਇਆ, ਚਲਾਉਣ ਵਾਲਾ ਬੰਦਾ ਹੋਰ ਸੀਗਾ।
ਜੀ,
ਜਿਹੜਾ ਮਾਲਕ ਹੈ ਉਹ ਆ ਰਿਹਾ, ਉਹ ਆ ਕੇ ਸਾਨੂੰ ਦੱਸੇਗਾ ਕਿ ਇਹ ਨੰਬਰ ਪਲੇਟ ਕਿਸ ਗੱਡੀ ਦੀ ਹੈਗੀ ਆ।
ਇੱਥੇ ਲਗਾਤਾਰ ਤੁਹਾਡੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਹੁਣ ਵੀ ਟੋਟਲ ਕਿੰਨੇ ਚਲਾਨ ਕਿਹੜੇ ਜੈਡ ਬਲੈਕ ਫਿਲਮ ਦੇ?
ਸਾਡੇ ਹੁਣ ਤੱਕ ਸਵੇਰ ਦੇ 6 ਚਲਾਨ ਹੋ ਗਏ ਆ।
ਕੀ ਅਪੀਲ ਕਰਨਾ ਚਾਹੁੰਦੇ ਹੋ? ਅੱਜ ਵੀ ਕਿਹੜੇ ਟ੍ਰੈਫਿਕ ਦੇ ਕਾਨੂੰਨਾਂ ਨੂੰ ਕਿਹੜੇ ਫੋਲੋ ਨਹੀਂ ਕਰਦੇ ਹੈਗੇ ਤੇ ਉਸ ਦੇ ਉੱਤੇ ਕੀ ਤੁਹਾਡੇ ਵੱਲੋਂ ਕੀ ਮੈਸੇਜ ਹੈ ਲੋਕਾਂ ਨੂੰ?
ਸਾਡੀ ਇਹੀ ਲੋਕਾਂ ਨੂੰ ਅੱਗੇ ਅਪੀਲ ਹੈਗੀ ਆ ਕਿ ਜਿਹੜੀ ਵੀ ਬਲੈਕ ਫਿਲਮਿੰਗ ਹੈਗੀ ਆ ਜਾਂ ਅਦਰਵਾਈਜ਼ ਇਹਨਾਂ ਨੇ ਹੂਟਰ ਲਾਏ ਹੋਏ ਨੇ, ਜਿਨ੍ਹਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ, ਉਹ ਇਹਨਾਂ ਚੀਜ਼ਾਂ ਨੂੰ ਮਿਸਯੂਜ਼ ਨਾ ਕਰਨ। ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹਨਾਂ ਤੇ ਹੋਰ ਸਖਤ ਕਾਰਵਾਈ ਕਰਾਂਗੇ। ਹਜੇ ਤਾਂ ਅਸੀਂ ਲਾਇਸੈਂਸ ਦਾ ਸਿਰਫ ਚਲਾਨ ਹੀ ਕੱਟ ਰਹੇ ਹੈਗੇ ਆ, ਬਟ ਇਸ ਤੋਂ ਬਾਅਦ ਇਹ ਜਿਹੜੇ ਅਗਲੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਤੇ ਹੋਰ ਸਖਤ ਕਾਰਵਾਈ ਹੋਏਗੀ।
ਕਿ ਨਹੀਂ ਕਿਸੇ ਕੋਲੋਂ ਪੇਪਰ ਮਿਲਦੇ ਤੇ ਉਸ ਦੇ ਉੱਤੇ ਕੀ ਕਾਰਵਾਈ ਹੈ?
ਜਿਹਦੇ ਕੋਲ ਡਾਕੂਮੈਂਟਸ ਨਹੀਂ ਹੁੰਦਾ, ਉਹ ਅਸੀਂ ਗੱਡੀ ਡਿਟੇਨ ਕਰ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਆਰਟੀਓ ਸਾਹਿਬ ਕੋਲ ਆਪਦੇ ਪੇਸ਼ ਕਰਕੇ ਡਾਕੂਮੈਂਟਸ ਤੇ ਉਹ ਭਰ ਕੇ ਜੁਰਮਾਨਾ। ਫਿਰ ਉਹ ਸਾਡੇ ਕੋਲ ਲੈ ਕੇ ਆਉਂਦਾ, ਫਿਰ ਅਸੀਂ ਗੱਡੀ ਹੈਂਡਓਵਰ ਕਰਦੇ ਹਾਂ।
ਇੱਕ ਗੱਡੀ ਦੇ ਵਿੱਚ ਤਿੰਨ ਨੰਬਰ ਪਲੇਟਾਂ ਮਿਲਦੀਆਂ ਹੈਗੀਆਂ, ਜਿਸ ਦੇ ਵਿੱਚ ਗੱਡੀ ਦੇ ਥਾਰ ਗੱਡੀ ਦੇ ਥੱਲੇ ਵੀ ਨੰਬਰ ਪਲੇਟ ਕੁਝ ਨੰਬਰ ਕੁਝ ਹੋਰ ਹੁੰਦਾ, ਉਸ ਗੱਡੀ ਦੇ ਅੰਦਰ ਕਿਹੜੇ ਨੰਬਰ ਪਲੇਟ ਹੁੰਦੀ ਹੈ ਉਸ ਦੇ ਗੱਡੀ ਦਾ ਕੁਝ ਹੋਰ ਹੁੰਦਾ, ਤੇ ਉਹਦੇ ਉੱਤੇ ਨਾਗਨੀ ਦਾ ਵਰਡ ਕਿਹੜਾ ਉਹ ਲਿਖਿਆ ਨਜ਼ਰ ਆਉਂਦਾ।
ਉਹਦੇ ਵਿੱਚ ਨਾਗਨੀ ਦਾ ਹੀ ਇੱਕ ਪਲੇਟ ਮਿਲੀ ਸੀ ਆਪਾਂ ਨੂੰ, ਜਿਹੜੀ ਰੈਸਟ ਦੂਸਰੀ ਪਲੇਟ ਆ ਉਹ ਲੱਗੀ ਹੋਈ ਹੈ, ਜਿਹੜੀ ਕਿ ਗਲਤ ਨੰਬਰ ਪਲੇਟ ਹੈਗੀ ਆ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ। ਫਿਲਹਾਲ ਸਾਡੇ ਕੋਲ ਦੋ ਹੀ ਹੈਗੀਆਂ ਜਿਹੜੀਆਂ ਆਈਆਂ ਹੈਗੀਆਂ।
ਕੀ ਕਾਰਵਾਈ ਵੀ ਕੀਤੀ ਜਾਏਗੀ?
ਬਿਲਕੁਲ ਕਾਰਵਾਈ ਕੀਤੀ ਜਾਏਗੀ ਜੀ, ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਐਸਐਚਓ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਜੋ ਹੈ ਇਸ ਦੇ ਉੱਤੇ ਜੋ ਕਾਨੂੰਨੀ ਕਾਰਵਾਈ ਹੈ ਇਸ ਦੇ ਵੈਰੀਫਾਈ ਕਰਕੇ ਉਸ ਦੇ ਕਾਨੂੰਨੀ ਕਾਰਵਾਈ ਵੀ ਕਿਹੜੀ ਹੈ ਉਹ ਕੀਤੀ ਜਾਏਗੀ, ਤੇ ਪੁਲਿਸ ਵੱਲੋਂ ਉਸ ਥਾਰ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।